ਭਾਰਤ ਸਰਕਾਰ ਨੇ ਦੀਵਾਲੀ ਤੋਂ ਪਹਿਲਾਂ ਆਮ ਆਦਮੀ ਨੂੰ ਇੱਕ ਸਪੈਸ਼ਲ ਜਿਹੜਾ ਵਾ ਸਰਪ੍ਰਾਈਜ਼ ਦਿੱਤਾ ਵਾ। ਦੱਸ ਦਈਏ ਕਿ GST ਦੇ ਵਿੱਚ ਹੁਣ ਕਟੌਤੀ ਕੀਤੀ ਗਈ ਆ। ਕਿੰਨੀ ਕੁ ਕਟੌਤੀ ਹੋਈ ਆ, ਇਸ ਪੂਰੇ ਮਾਮਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ludhiana ਤੋਂ ਸਿਲਾਈ ਮਸ਼ੀਨ ਐਸੋਸੀਏਸ਼ਨ ਦੇ ਜਿਹੜੇ ਚੇਅਰਮੈਨ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, GST ਘਟਾਈ ਆ, ਦੀਵਾਲੀ ਤੋਂ ਪਹਿਲਾਂ ਇੱਕ ਤੋਹਫਾ ਦਿੱਤਾ ਵਾ ਸਰਕਾਰ ਨੇ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੀ ਇੰਡਸਟਰੀ ਨੂੰ ਕਿੰਨਾ ਕੁ ਫਰਕ ਪਵੇਗਾ?
ਦੇਖੋ, ਕੋਈ ਸ਼ੱਕ ਨਹੀਂ, ਜਿਹੜਾ ਇਹ GST reform 2.0 ਆਇਆ, welcome step ਹੈ। ਕੰਜ਼ਿਊਮਰ ਨੂੰ ਬੈਨੀਫਿਟ ਹੋਊਗਾ, ਮਾਰਕੀਟ ਜਿਹੜੀ ਮੰਦੇ 'ਚ ਚੱਲ ਰਹੀ ਆ ਉਹਦੇ 'ਚ ਤੇਜ਼ੀ ਆਊਗੀ, ਕਿਉਂਕਿ ਪ੍ਰੋਡਕਟ ਦੇ ਉੱਤੇ ਜਿਹੜਾ GST part ਹੈ ਉਹ ਕਾਫੀ ਹਾਈ ਹੈ, 18%, 28%, 12%। ਫਿਰ ਉਹ ਸਲੈਬ ਵਾਈਜ਼ ਜਿਹੜਾ ਹੈਗਾ ਉਹਦੇ ਨਾਲ ਬਹੁਤ ਜ਼ਿਆਦਾ ਸਾਨੂੰ ਜਿਹੜੀ ਬਿਜ਼ਨਸ ਨੂੰ ਅਕਾਊਂਟਿੰਗ ਕਰਨ 'ਚ ਦਿੱਕਤ ਆਉਂਦੀ ਸੀਗੀ, ਉਹਨੂੰ ਰੈਸ਼ਨਲਾਈਜ਼ ਕੀਤਾ ਗਿਆ, 5 ਔਰ 12 ਦੇ ਵਿੱਚ ਬ੍ਰੈਕਟ 'ਚ ਲਿਆਂਦਾ ਗਿਆ, 12 ਨੂੰ ਖਤਮ ਕੀਤਾ ਗਿਆ, 5 'ਚ ਲਿਆਂਦਾ ਗਿਆ। ਇਹ welcome step ਹੈ। ਇਹਦੇ ਨਾਲ ਖਾਸ ਕਰਕੇ ਜਿਹੜਾ ਸੈਕਟਰ ਹੈ, ਜਿਹੜਾ 350 ਸੀਸੀ ਤੱਕ ਦੇ ਆਟੋਮੋਬਾਈਲ ਸੈਕਟਰ ਆ, 3 ਵੀਲਰ ਹੈ, 4 ਵੀਲਰ we up to capacity, ਜਦੋਂ ਤੇ ਰੇਟ ਘਟੇ ਨੇ ਤੇ ਨੈਚੁਰਲੀ ਗੱਲ ਆ ਉਹ ਸਿੱਧਾ ਸਿੱਧਾ ਕੰਜ਼ਿਊਮਰ ਦੀ ਜੇਬ ਤੇ ਫਰਕ ਪਊਗਾ ਤੇ ਉਹਦੀ ਪਰਚੇਜ਼ ਪਾਵਰ ਵਧੂਗੀ। ਇਸੇ ਤਰੀਕੇ ਨਾਲ ਜਿਹੜੇ ਟੀਵੀ, ਫਰਿੱਜ ਵਗੈਰਾ ਨੇ, ਲੈਪਟਾਪ, ਮੋਬਾਈਲ ਨੇ, ਇਹਦੇ 'ਚ ਵੀ ਫਾਇਦਾ ਹੋਊਗਾ। ਇਹ ਚੰਗਾ ਸਟੈਪ ਆ। ਸਾਡੀ ਸਿਲਾਈ ਮਸ਼ੀਨ ਹੈ, ਸਿਲਾਈ ਮਸ਼ੀਨ ਨੂੰ 12 ਤੋਂ ਘਟਾ ਕੇ, ਬੜੇ ਲੰਬੇ ਸਮੇਂ ਤੋਂ ਡਿਮਾਂਡ ਵੀ ਸੀ ਘਟਾਉਣ ਦੀ, ਇਹਨੂੰ 5% ਕੀਤਾ ਗਿਆ। ਇਹਦੇ ਨਾਲ ਇੱਕ ਤਾਂ ਜਿਹੜਾ ਸਾਡਾ ਕਾਰੋਬਾਰ ਬੂਸਟ ਹੋਊਗਾ, ਅਗਲੇ ਤਿਉਹਾਰੀ ਸੀਜ਼ਨ ਦੇ ਵਿੱਚ ਆ ਕੇ ਇਹਦੀ ਸਾਡੀਆਂ ਸੇਲਜ਼ ਅਪ ਹੋਣਗੀਆਂ। ਇਹਨੂੰ ਮੈਂ ਚੰਗਾ ਸਟੈਪ ਗਿਣ ਸਕਦਾ, ਇਹ ਠੀਕ ਹੈ।
ਇਹ ਡਿਮਾਂਡ ਕਦੋਂ ਤੋਂ ਕਰ ਰਹੇ ਸੀ ਸਿਲਾਈ ਇੰਡਸਟਰੀ ਵਾਲੇ ਕਿ ਇਸ ਸਲੈਬ ਨੂੰ ਜਿਹੜਾ ਵਾ ਘਟਾਇਆ ਜਾਵੇ ਤਾਂ ਕਿ ਇੰਡਸਟਰੀ ਨੂੰ ਇੱਕ ਰਾਹਤ ਮਿਲ ਸਕੇ?
ਨਹੀਂ, ਡਿਮਾਂਡ ਤਾਂ ਬਹੁਤ ਲੰਬੇ ਸਮੇਂ ਤੋਂ, ਦੇਖੋ ਬਹੁਤ ਪੁਰਾਣੇ ਵੇਲਿਆਂ 'ਚ 8.8% ਸੇਲ ਟੈਕਸ ਹੁੰਦਾ ਸੀ ਸਿਲਾਈ ਮਸ਼ੀਨ ਤੇ। ਅਸੀਂ ਉਦੋਂ ਵੀ ਗੱਲ ਕਹਿੰਦੇ ਸੀਗੇ ਕਿ ਸਿਲਾਈ ਮਸ਼ੀਨ ਤਾਂ ਇੱਕ ਡੋਮੈਸਟਿਕ ਹੈਲਪ ਹੈ। ਸਿਲਾਈ ਮਸ਼ੀਨ ਘਰੇ ਕੌਣ ਖਰੀਦਦਾ? ਜਿਹੜਾ ਉਹਦਾ ਰੋਜੀ ਰੋਟੀ ਚਲਾਉਂਦਾ। 2000 3000 ਦੀ ਮਸ਼ੀਨ ਲੈ ਕੇ ਉਹ ਆਪਣਾ ਪਰਿਵਾਰ ਦਾ ਪੇਟ ਪਾਲਦਾ। ਇਹਨੂੰ ਤੁਸੀਂ ਟੈਕਸ ਸਰਕਲ ਤੋਂ ਬਾਹਰ ਰੱਖੋ। ਤੇ ਉਦੋਂ ਵੀ ਅਸੀਂ ਡਿਮਾਂਡ ਕਰਦੇ ਇਹਨੂੰ ਘੱਟੋ ਘੱਟ 50% ਕੀਤਾ ਜਾਵੇ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹੁੰਦੇ ਸੀ। ਫਿਰ GST ਆ ਗਈ, GST ਵਿੱਚ ਵੀ ਇਹ ਡਿਮਾਂਡ ਸੀਗੀ, ਲੇਕਿਨ ਉਹਦੇ ਪਿੱਛੇ ਜਿਹੜਾ MSME sector ਕੰਮ ਕਰਦਾ ਸਾਰਾ ਹੀ, ਉਹਦਾ ਜਿਹੜਾ ਸਾਡਾ ਬੇਸ ਆ ਉਹ ਸਾਡਾ ਸਟੀਲ ਹੈ। ਤਿਆਰ ਸਟੀਲ ਤੇ ਔਰ ਸਕ੍ਰੈਪ ਤੇ, ਸਟੀਲ ਸਕ੍ਰੈਪ ਤੇ 18% ਹੀ ਹੈ। ਜਿਹੜਾ ਸਾਡਾ ਪਹਿਲਾ ਗੈਪ ਸੀਗਾ ਉਹ ਸਾਡਾ 18 ਔਰ 12 ਦਾ ਸੀ, 6% ਦਾ। 6% ਅਸੀਂ ਸਰਕਾਰ ਤੋਂ ਰਿਫੰਡ ਮੰਗਦੇ ਸੀ, ITC claim ਕਰਦੇ ਸੀ। ਉਹ ਜਿਹੜਾ ਹੁਣ ਗੈਪ ਆ ਇਸ ਸਿਸਟਮ 'ਚ, ਕਿਉਂਕਿ ਚਲੋ ਹਲੇ ਰਾਤ ਹੀ ਅਨਾਉਂਸ ਹੋਇਆ, ਸਾਰਿਆਂ ਨੂੰ ਸਟੱਡੀ ਵੀ ਕਰਾਂਗੇ, ਪਰ ਜੋ ਮੈਨੂੰ ਲੱਗਦਾ ਕਿ ਗੈਪ ਵੱਧ ਕੇ 13% ਦਾ ਹੋ ਗਿਆ ਰਿਫੰਡ ਦਾ, ਇਹ ਸਾਨੂੰ ਤਰਕ ਸੰਗਤ ਨਹੀਂ ਲੱਗ ਰਿਹਾ। ਸਟੀਲ ਔਰ ਸਕ੍ਰੈਪ ਦੇ ਉੱਤੇ ਵੀ ਨਾਲ ਹੀ ਇਹ 20 ਦੇ ਵਿੱਚ ਦਾ 20.1 ਬਣਾ ਲਿਆ ਜਾਵੇ, ਕੋਈ ਹੋਰ ਇਹਨੂੰ ਰਿਫਾਰਮ ਕਰ ਲਿਆ ਜਾਵੇ। ਸਟੀਲ ਨੂੰ ਵੀ ਘਟਾਉਣਾ ਬਣਦਾ ਸੀ, ਉਹ ਜਿਹੜਾ 18 ਹੀ ਰੱਖਿਆ ਗਿਆ ਤੇ ਇਧਰ ਡਿਫਰੈਂਸ ਜਿਹੜਾ ਆ ਗਿਆ, ਨਾ ਕੇਵਲ ਸਿਲਾਈ ਮਸ਼ੀਨ ਤੇ ਆਇਆ, ਇਹਦਾ ਇਫੈਕਟ ਸਾਈਕਲ ਪਾਰਟ ਤੇ ਵੀ ਆਊਗਾ, ਇਹਦਾ ਇਫੈਕਟ ਆਟੋ ਪਾਰਟ ਤੇ ਵੀ ਆਊਗਾ, ਇਹਦਾ ਇਫੈਕਟ ਐਗਰੀਕਲਚਰ ਤੇ ਵੀ ਆਊਗਾ। ਕੋਈ ਸ਼ੱਕ ਨਹੀਂ, ਟਰੈਕਟਰ, ਹਾਰਵੈਸਟਰ, ਕੰਬਾਈਨ ਖਰੀਦਣ ਵਾਲਿਆਂ ਨੂੰ, ਜਿਹੜਾ ਐਂਡ ਯੂਜ਼ਰ ਹੈ, ਉਹਨੂੰ 5% ਪੇ ਕਰਨਾ ਸੌਖਾ ਲੱਗੂਗਾ, ਪਰ ਜਿਹੜਾ ਪਿੱਛੇ ਸਪਲਾਇਰ ਨੇ ਮਾਲ ਵੇਚਿਆ ਤੇ ਜਿਹਨੇ ਅਸੈਂਬਲਰ ਨੇ ਸਪਲਾਈ ਕਰਨੀ ਆ ਖਰੀਦਿਆ, ਉਹਨੇ 18 ਖਰੀਦਿਆ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਵੱਡੀ ਅਮਾਉਂਟ ਰਿਫੰਡ ਦੀ ਜਾਂ ਉਹ ਲਿਟੀਗੇਸ਼ਨ 'ਚ ਫਸੀ ਹੋਈ ਹੈ ਜਾਂ ਸਰਕਾਰ ਕੋਲੇ ਫੰਡ ਨਾ ਹੋਣ ਕਰਕੇ ਫਸੀ ਹੋਈ ਹੈ। ਇਹ ਜ਼ਰੂਰ ਸਾਡੇ ਲਈ ਸੋਚ ਦਾ ਵਿਸ਼ਾ, ਸਾਨੂੰ ਇਹਦਾ ਸੋਚਣਾ ਪਊਗਾ ਕਿ ਅਸੀਂ ਇਹਨੂੰ ਕਿੱਦਾਂ ਕਰੀਏ।
ਸਰ, ludhiana ਇੱਕ ਇੰਡਸਟਰੀ ਹੱਬ ਹੈਗਾ ਵਾ, ਵੱਖ-ਵੱਖ ਸਨਅਤਕਾਰਾਂ ਨਾਲ ਤੁਹਾਡੀ ਵੀ ਗੱਲ ਹੋਈ ਹੋਣੀ, ਚਾਹੇ ਸਾਈਕਲ ਵਾਲੇ ਆ ਚਾਹੇ ਉਹ ਕੱਪੜੇ ਵਾਲੇ ਨੇ, ਉਹ ਕਿੰਨੀ ਕੁ ਰਾਹਤ ਮਹਿਸੂਸ ਕਰ ਰਹੇ ਨੇ ਇਸ GST ਤੋਂ?
ਦੇਖੋ, ਸੇਲਜ਼ ਪੁਆਇੰਟ ਤੋਂ, ਕਿਉਂਕਿ ਬਾਜ਼ਾਰ ਬਹੁਤ ਲੰਬੇ ਸਮੇਂ ਤੋਂ ਮੰਦੇ ਦਾ ਸ਼ਿਕਾਰ ਆ, ਸੇਲਜ਼ ਪੁਆਇੰਟ ਤੋਂ ਸਾਰੇ ਹੀ ਖੁਸ਼ ਨੇ ਕਿ ਕਸਟਮਰ ਹੁਣ ਨਿਕਲ ਕੇ ਆਊਗਾ, ਜਿਹਨੂੰ 100 ਰੁਪਏ ਦੇ ਉੱਤੇ 12 ਰੁਪਏ ਦੇਣੇ ਪੈਂਦੇ ਸੀ, ਉਹ ਹੁਣ 5 ਰੁਪਏ ਦਊਗਾ ਤੇ ਉਹ ਖੁਸ਼ ਹੋ ਕੇ ਇਹ ਵੀ ਕਹੂਗਾ ਕਿ ਮੈਨੂੰ ਬਾਏ ਬਿਲਿੰਗ ਤੁਸੀਂ ਸਪਲਾਈ ਦਿਓ, ਤੇ ਉਹ ਚੰਗਾ ਲੱਗੂਗਾ ਉਹਨਾਂ ਨੂੰ, ਠੀਕ ਲੱਗੂਗਾ ਇਹ ਚੀਜ਼।
ਸਰ, ਤਿਉਹਾਰਾਂ ਤੋਂ ਪਹਿਲਾਂ ਹੁਣ ਇਹ ਰਾਹਤ ਜਿਹੜੀ ਵੱਡੀ ਆਈ ਆ ਤਾਂ ਲੱਗਦਾ ਕਿ ਬੂਸਟ ਮਿਲੇਗਾ ਇੱਕ ਬਾਜ਼ਾਰ ਦੇ ਵਿੱਚ ਵੀ ਵੱਡਾ?
ਹਾਂ, ਨਹੀਂ, ਇਸ ਸੈਕਟਰ ਨੂੰ ਬੂਸਟ ਮਿਲੇਗਾ, ਲੇਕਿਨ ਇਹਦੇ ਨਾਲ ਨਾਲ ਮੈਂ ਗੱਲ ਹੋਰ ਜੋੜਦਾ, ਅਸੀਂ ਮੈਡੀਸਨ ਬਾਏ ਕਰਦੇ ਹਾਂ ਜਾਂ ਜਿੱਦਾਂ ਅਸੀਂ ਨੋਟਬੁੱਕ, ਟੁੱਥਪੇਸਟ ਵਗੈਰਾ ਜਿਹਦਾ ਪ੍ਰਚਾਰ ਕੀਤਾ ਗਿਆ ਕਿ ਉਹ 'ਤੇ ਵੀ ਅਸੀਂ ਘਟਾ ਕੇ ਕਿਸੇ ਤੇ ਨਿਲ ਕੀਤਾ, ਕੋਈ 5% ਤੇ ਲਿਆਂਦਾ, ਉਹਦੇ ਤੇ ਇਹ ਹੈ ਕਿ ਉਹ ਸਾਰੇ ਪ੍ਰੋਡਕਟ MRP ਤੇ ਸੇਲ ਹੁੰਦੇ ਨੇ। ਕਿਤੇ ਇਹ ਨਾ ਹੋਵੇ ਕਿ MRP ਤੇ ਬਾਜ਼ਾਰ ਦੇ ਵਿੱਚ ਤਾਂ ਪ੍ਰੋਡਕਟ ਉਸੇ ਰੇਟ ਤੇ ਰਹਿ ਜਾਣ, ਕੰਜ਼ਿਊਮਰ ਨੂੰ ਬੈਨੀਫਿਟ ਨਾ ਮਿਲ ਸਕੇ ਪਿੱਛੇ, ਕਿਉਂਕਿ ਉਹਨੂੰ ਮੈਨੂਫੈਕਚਰ ਵੀ ਉਹਦਾ ਕਾਰਪੋਰੇਟ ਸੈਕਟਰ ਹੈ, ਉਹਦਾ ਡਿਸਟ੍ਰੀਬਿਊਟਰ ਟ੍ਰੇਡਰ ਵੀ ਉਹ ਕਾਰਪੋਰੇਟ ਸੈਕਟਰ ਹੀ ਫਾਇਦਾ ਲੈ ਜਾਵੇ। ਉਹ ਜਿਹੜੀ MRP ਵਾਲੀ ਚੀਜ਼ ਹੈ, ਉਹਦੇ ਤੇ ਕਿਸ ਤਰ੍ਹਾਂ ਕੀਤਾ ਜਾਊਗਾ, ਇਹਦੇ 'ਚ ਮੈਨੂੰ ਥੋੜਾ ਡਾਊਟ ਲੱਗਦਾ। ਜਿਹਦਾ ਡਾਇਰੈਕਟ ਬੈਨੀਫਿਟ ਮਿਲਿਆ, ਇਲੈਕਟ੍ਰੋਨਿਕ ਪ੍ਰੋਡਕਟ ਦਾ ਮਿਲਿਆ ਜਾਂ ਆਟੋਮੋਬਾਈਲ ਦਾ ਮਿਲਿਆ, ਸਿਲਾਈ ਮਸ਼ੀਨ ਡਾਇਰੈਕਟ ਦਾ ਮਿਲਿਆ, ਉਹ ਬੈਨੀਫਿਟ ਜ਼ਰੂਰ ਹੈਗਾ। ਪਰ ਨਾਲ ਨਾਲ ਜਿਹੜਾ ਸਾਡਾ ਖਦਸ਼ਾ, ਸਾਡਾ ਤੌਖਲਾ ਆ, ਸਾਨੂੰ ਲੱਗਦਾ ਕਿ ਸਾਡੀ ਉਹ ਪੇਪਰ ਵਰਕ ਵੀ ਵੱਧ ਜਾਊਗਾ, ਮੇ ਬੀ ਸਾਡੀ ਲਿਟੀਗੇਸ਼ਨ ਨਾ ਵਧੇ, ਕਿਉਂਕਿ ਸਾਡਾ 18 ਔਰ 5 ਦਾ ਜਿਹੜਾ ਡਿਫਰੈਂਸ ਹੈ, ਆਲਰੇਡੀ ਸਾਡੀ MSME sector ਦੀਆਂ, ਭਾਵੇਂ ਪਿੱਛੇ ਉਹ 45 ਦਿਨ ਵਾਲਾ ਕੋਈ ਕਾਨੂੰਨ ਆਇਆ ਵੀ ਸੀ, ਉਹ ਲਾਗੂ ਹੋਇਆ ਨਹੀਂ ਹੋਇਆ ਪਤਾ ਨਹੀਂ, ਲੇਕਿਨ ਸਾਡੀਆਂ ਪੇਮੈਂਟਸ ਜਿਹੜੀਆਂ ਅਸੀਂ ਕੋਈ 30 ਦਿਨ ਤੇ ਲੈ ਲੈਂਦੇ ਸੀ, ਉਹ 45 ਦਿਨ ਦੇ ਕਾਨੂੰਨ ਕਰਕੇ 45 ਤਾਂ ਪੱਕੀਆਂ ਹੋ ਗਈਆਂ। ਹੁਣ 45 ਤੋਂ ਵਧਦੀਆਂ ਵਧਦੀਆਂ 90 ਦਿਨ, 120 ਦਿਨ, 180 ਦਿਨ ਤੱਕ ਜਾ ਲੱਗੀਆਂ ਨੇ। That means ਸਾਡਾ ਜਿਹੜਾ 18% ਦਾ ਵੱਡਾ ਪਾਰਟ ਆ GST ਦਾ, ਉਹ ਸਾਡਾ ਸਟਕ ਹੋ ਰਿਹਾ ਲਗਾਤਾਰ। ਉਹਦੇ ਤੇ ਸਾਨੂੰ ਅੱਜ ਵੀ ਕੁਝ ਕਲੈਰਿਟੀ ਨਹੀਂ ਹੈ ਕਿ ਅਸੀਂ ਕੀ ਕਹਿ ਸਕਦੇ ਹਾਂ, ਕੀ ਹੋਊਗਾ। ਤਿਉਹਾਰੀ ਸੀਜ਼ਨ ਨੂੰ ਬੂਸਟ ਮਿਲਿਆ, ਆਮ ਕੰਜ਼ਿਊਮਰ ਨੂੰ ਜਿਹੜੇ ਪ੍ਰੋਡਕਟ ਬੈਨੀਫਿਟ ਮਿਲਿਆ ਉਹ ਜ਼ਰੂਰ ਚੰਗਾ ਮਿਲਿਆ, ਉਹਦੇ ਨਾਲ ਬਾਜ਼ਾਰ 'ਚ ਤੇਜ਼ੀ ਆਉਣ ਦੀ ਸੰਭਾਵਨਾ ਜ਼ਰੂਰ ਹੈਗੀ ਹੈ।
ਤਾਂ ਬਿਲਕੁਲ, ਤਿਉਹਾਰਾਂ ਤੋਂ ਪਹਿਲਾਂ ਬਾਜ਼ਾਰ ਦੇ ਵਿੱਚ ਇਹ ਤੇਜ਼ੀ ਜਿਹੜੀ ਆ ਜ਼ਰੂਰ ਆਵੇਗੀ, ਕਿਉਂਕਿ GST ਦੇ ਵਿੱਚ ਸਲੈਬ ਜਿਹੜੀਆਂ ਨੇ ਉਹ ਘਟਾਈਆਂ ਗਈਆਂ ਨੇ, ਤਾਂ ਜਿੱਥੇ ਇੰਡਸਟਰੀ ਨੂੰ ਰਾਹਤ ਮਿਲੀ, ਉੱਥੇ ਨਾਲ ਦੀ ਨਾਲ ਆਮ ਲੋਕਾਂ ਨੂੰ ਵੀ ਜਿਹੜੀ ਵੱਡੀ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.